ਤੰਗ ਆ। ਲਓ ਜੀ, ਤੁਹਾਨੂੰ ਇੰਨਾ ਕੁ ਤੋਰਾ ਦਿਖਾਉਣੇ ਆ। ਲਓ ਜੀ ਬਈ, ਇੱਕ ਵਾਰ ਨਾ ਇੱਧਰ ਦੀ ਘੁਮਾ ਕੇ ਗੇੜਾ, ਇੱਧਰ ਦੀ ਫੇਰ ਲੈ ਜਾ ਉੱਧਰ ਦੁਬਾਰੇ, ਇੱਧਰ ਨੂੰ ਐ ਘੁਮਾ ਕੇ ਲੈ ਜਾ ਫੇਰ। ਲਓ ਜੀ, ਚੈੱਕ ਕਰ ਸਕਦੇ ਹੋ, ਸਾਈਡਾਂ ਸੂਡਾਂ ਚੈੱਕ ਕਰ ਲਓ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਾਈ ਜਾਂਦੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਗਾਵਾਂ ਭਾਈ ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬੱਬੀ ਹੈ ਜੀ।
ਪਿੰਡ?
ਪਿੰਡ ਚੀਮਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਆ। ਵੈੜ ਦੀ ਜਾਣਕਾਰੀ ਦਿਓ ਵੀਰੇ ਪਹਿਲੀ ਡੱਬੀ ਦੀ।
ਇਹ ਦੂਜੇ ਸੂਏ ਸੂੰਦੀ ਹੈ ਵੀਰੇ।
ਹਾਂਜੀ।
ਬਸ ਇੱਕ ਦੋ ਦਿਨ ਸੂਣ ਚ ਲਊਗੀ। ਪਿਛਲੇ ਸੂਏ ਦੁੱਧ ਨੇ 25 ਲੀਟਰ ਪਾਇਆ ਵੀਰੇ।
ਠੀਕ ਆ, ਦੂਜੇ ਸੂਏ ਸੂਣਾ, ਪਿਛਲੇ ਸੂਏ 25 ਲੀਟਰ ਸੀ, ਐਤਕੀ?
ਐਤਕੀ ਵੱਧ ਦੀ ਉਮੀਦ ਹੀ ਕਰਦੇ ਜੀ।
ਵੱਧ ਦੀ ਉਮੀਦ ਕਰਦੇ ਹੋ, ਠੀਕ ਆ। ਲੋ ਭਰਾ, ਕੱਦ ਕਾਠ ਤੇ ਲੇਵਾ ਤੁਸੀਂ ਦੇਖ ਸਕਦੇ ਹੋ। ਦਿਨ ਕਿੰਨੇ ਕੁ ਵੀਰੇ ਬਾਕੀ ਆ?
ਦਿਨ ਬਸ ਪੂਰੇ ਹੀ ਹੈ ਵੀਰੇ, ਇੱਕ ਦੋ ਦਿਨ ਹੀ ਲਊ।
ਠੀਕ ਆ।
ਹਾਂ ਜੀ।
ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਗੁਲਾਬੀ ਥਣ ਆ, ਬਹੁਤ ਸੋਹਣਾ ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਕੋਈ ਜਗ੍ਹਾ ਥੋੜੀ ਜਿਹੀ ਤੰਗ ਆ। ਲਓ ਜੀ, ਤੁਹਾਨੂੰ ਇੰਨਾ ਕੁ ਤੋਰਾ ਦਿਖਾਉਣੇ ਆ। ਲਓ ਜੀ ਬਈ, ਇੱਕ ਵਾਰ ਨਾ ਇੱਧਰ ਦੀ ਘੁਮਾ ਕੇ ਗੇੜਾ, ਇੱਧਰ ਦੀ ਫੇਰ ਲੈ ਜਾ ਉੱਧਰ ਦੁਬਾਰੇ, ਇੱਧਰ ਨੂੰ ਐ ਘੁਮਾ ਕੇ ਲੈ ਜਾ ਫੇਰ। ਲਓ ਜੀ, ਚੈੱਕ ਕਰ ਸਕਦੇ ਹੋ, ਸਾਈਡਾਂ ਸੂਡਾਂ ਚੈੱਕ ਕਰ ਲਓ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਾਈ ਜਾਂਦੀ ਕਰਮਾਂ ਵਾਲੀ। ਠੀਕ ਹੈ ਜੀ, ਲੈ ਭਰਾ ਬੰਨ ਦੋ। ਲਓ ਜੀ, ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਭਰਾ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਬੈਕ ਸਾਈਡ, ਸਾਈਡਾਂ। ਲਓ ਜੀ, ਥਣ ਥਣ ਬਹੁਤ ਸੋਹਣਾ ਕਰਮਾਂ ਵਾਲੀ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਇਹਦਾ 1.20 ਹੈ ਜੀ।
1,20,000।
ਹਾਂਜੀ।
ਮਾਣ ਤਾਣ ਹੋ ਜੂ ਵੀਰੇ?
ਮਾਣ ਤਾਨ ਕਰ ਦਾਂਗੇ ਵੀਰੇ, ਦੁੱਧ ਤਾਂ 30 ਵੀ ਦੇ ਸਕਦੀ ਹੈ ਜੀ।
ਠੀਕ ਆ। ਤੇ ਇਹਦੇ ਟੀਕਾ ਟੂਕੇ ਦਾ ਪਤਾ ਕਿਹੜਾ ਭਰਾ ਵਾ?
ਟੀਕਾ ਨਹੀਂ ਪਤਾ ਵੀਰੇ, ਤਾਂ।
ਠੀਕ ਆ। ਓਕੇ ਓਕੇ, ਠੀਕ ਆ। ਹਾਂਜੀ, ਦੂਜੀ ਦੀ ਦੱਸੋ ਜਾਣਕਾਰੀ ਬਈ।
ਇਹਦੇ ਵੀਰੇ 5 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਇਹ ਕੱਚੀ ਹੈ।
ਠੀਕ ਆ।
ਦੂਜੇ ਸੂਏ ਇਹ ਸੂੰਦੀ ਹੈ ਜੀ।
ਜਿਹੜੀ ਆ 5 11ਵੀਂ ਦੀ ਆਊ?
ਹਾਂਜੀ, ਆਹ ਆਉਣੀ ਹੈ ਮੰਨ ਲਓ।
ਹਾਂ ਹਾਂ, 5।
ਅੱਜ 25 ਹੋ ਗਏ, 10 ਕੁ ਦਿਨ ਰਹਿੰਦੇ।
10 ਕੁ ਦਿਨ ਰਹਿੰਦੇ ਤੇ। ਠੀਕ ਆ। ਤੇ ਇਹਦਾ ਦੁੱਧ ਪਿਛਲੇ ਸੂਏ?
ਇਹਦਾ 26 ਲੀਟਰ ਦਾ ਰਿਕਾਰਡ ਹੈ ਜੀ।
ਇਹ ਵੀ ਦੂਜੇ ਸੂਏ ਸੂਣਾ?
ਇਹਨੇ ਵੀ ਦੂਜੇ ਸੂਏ ਸੂਣਾ ਜੀ।
ਲਓ ਜੀ, ਢਿੱਲਾ ਢੁੱਲਾ ਕਰਮਾਂ ਵਾਲੀ ਬਹੁਤ।
ਇਹ ਕੱਚੀ ਹੈ ਜੀ ਥੋੜੀ, ਐਂ ਆ ਵੀ ਬਣ ਕੇ ਸੂਜੀ ਪੂਰੀ, ਐ ਨਹੀਂ ਹੈਗਾ।
ਠੀਕ ਆ। ਠੀਕ ਆ।
ਹਾਂਜੀ।
ਲਓ ਜੀ, ਦੂਜੇ ਸੂਏ ਸੂਣਾ ਨਹੀਂ ਭਰਾ। ਗੇੜਾ ਦਵਾ ਦਿਓ ਬਈ, ਇੱਥੇ ਦੋ ਦਵਾ ਦਿਓ ਗੇੜੇ ਬਸ।
ਕੋਈ ਗੱਲ ਨਹੀਂ, ਹਟ।
ਲਓ ਜੀ, ਦੇਖ ਸਕਦੇ ਭਰਾ ਕੱਦ ਕਾਠ ਤੇ ਲੇਵਾ ਸੋਹਣ ਲੱਗੀ ਕਰਮਾਂ ਵਾਲੀ। ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲਓ ਜੀ, ਛੋਟੇ ਕੰਨ ਵਾਲੀ ਆ, ਜਾਤ ਵਾਲੀ ਆ। ਤੋਰ ਦੇ ਭਰਾ ਲੈ ਚੱਲ।
ਹਟ ਹਟ।
ਲਓ ਜੀ, ਇੱਕ ਵਾਰ ਬਾਈ ਉਧਰ ਨੂੰ ਗੇੜਾ ਫੇਰ ਦਵਾ ਦਿਓ ਮਾੜਾ ਜਿਹਾ, ਪਿੱਛੇ ਦਿਖਾ ਦੇ ਮਾਰ ਕੇ।
ਠੀਕ ਠੀਕ ਹੈ।
ਲਓ ਜੀ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ, ਬੰਨ ਦੋ ਵੀਰ, ਬੰਨ ਦੋ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਹਾਂ।
ਠੀਕ ਹੈ ਜੀ, ਦੂਜੀ ਸਾਈਡ ਹੈਗਾ ਜੋਧਪੁਰ, ਇੱਧਰ ਹੈਗਾ ਚੀਮਾ। ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਮੇਨ ਰੋਡ ਦੇ ਉੱਪਰ ਹੀ ਪਿੰਡ ਆ ਇਹ। ਠੀਕ ਹੈ ਜੀ।
ਰੇਟ ਵੀਰੇ ਇਹਦਾ ਵੀ 1.20 ਹੋਈ ਹੈ।
ਠੀਕ ਆ, ਇਹਦਾ ਰੇਟ ਹੈਗਾ 1,20,000 ਭਰਾ। ਠੀਕ ਹੈ ਨਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਲਓ ਜੀ, 10 ਕੁ ਦਿਨ ਦੀ ਹਲੇ ਕੱਚੀ ਆ, ਥਣ ਚੈੱਕ ਕਰ ਸਕਦੇ।
ਐ ਸੀਲ ਠੰਡੀ ਆ ਪੂਰੀ ਜੀ।
ਠੀਕ ਆ, ਠੀਕ ਆ।
ਐ ਨਹੀਂ ਕੱਚੀ ਕੱਚੀ ਇਹ ਤਾਂ ਬਣੂ ਪੂਰੀ।
ਠੀਕ ਆ, ਠੀਕ ਆ, ਥਣ ਤੁਹਾਨੂੰ ਮਿੱਥੀ ਵਾਲਾ।
ਹਾਂਜੀ, ਪੂਰਾ।
ਠੀਕ ਆ, ਠੀਕ ਆ। ਜੇ ਬਾਈ ਕਿਸੇ ਨੇ ਦੋਨੇ ਇਕੱਠੀਆਂ ਲੈਣੀ ਹੋਵੇ ਫਿਰ?
ਇਕੱਠੀਆਂ ਕਰ ਦਾਂਗੇ ਮਾਨਤਾਨ ਵਧੀਆ, ਹਾਂਜੀ, ਫੋਲੋ ਕਰ ਦਾਂਗੇ।
ਫੁੱਲ ਕਰ ਦੋਗੇ? ਠੀਕ ਹੈ ਜੀ। ਲਓ ਭਰਾ, ਕਮੈਂਟ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.